ਕੀ ਦੱਸਾਂ, ਅੱਜ ਕੱਲ੍ਹ ਕੀ ਹੋਇਆ ਹਾਲ ਕਬੱਡੀ ਦਾ। ਨਵੀਆਂ ਲਾਈਨਾਂ ਹੈ ਨਿੰਜਾ ਜੀ, ਮੈਂ ਲਿਖ ਕੇ ਲੈ ਕੇ ਆਇਆ ਹੈ। ਕੌਡੀ 'ਚ ਬੜਾ ਕੁਝ ਚੱਲਦਾ ਹੈ। 365 ਵਾਲਿਆ ਘੁਮਾੜੀ ਕੈਮਰਾ ਹੈ, ਲਾਈਵ ਸਪੋਰਟਸ ਵਾਲਿਆ ਹੈ। ਆ ਨਵੀਆਂ ਨਵੀਆਂ ਲਾਈਨਾਂ ਲਿਖੀਆਂ ਹੈ। ਜੇ ਤੁਹਾਨੂੰ ਵਧੀਆ ਲੱਗੀਆਂ ਤੇ ਮੈਨੂੰ ਦੱਸ ਦਿਓ ਵੀ ਜੇ ਤੁਹਾਨੂੰ ਚੰਗੀਆਂ ਲੱਗੀਆਂ। ਮੈਂ ਕਿਵੇਂ ਦੱਸਾਂ ਤੇ ਕੀ ਕੀ ਦੱਸਾਂ, ਅੱਜ ਕੱਲ੍ਹ ਕੀ ਹੋਇਆ ਹਾਲ ਕਬੱਡੀ ਦਾ। ਮੈਂ ਕੀ ਦੱਸਾਂ ਤੇ ਕਿਵੇਂ ਦੱਸਾਂ, ਅੱਜ ਕੱਲ੍ਹ ਕੀ ਹੋਇਆ ਹਾਲ ਕਬੱਡੀ ਦਾ। ਦਿਲ ਕਰਦਾ ਫੇਰਾਂ ਛਿੱਤਰ, ਜਿਹੜਾ ਜਿਹੜਾ ਦਲਾਲ ਕਬੱਡੀ ਦਾ। ਦਿਲ ਕਰਦਾ ਫੇਰਾਂ ਛਿੱਤਰ, ਜਿਹੜਾ ਜਿਹੜਾ ਦਲਾਲ ਕਬੱਡੀ ਦਾ। ਹੁੰਦੀ ਪਿੰਡੇ ਵਿੱਚ ਪਲੇਰੀ, ਆਉਂਦੀ ਨਹੀਂ ਟੀਕੇ ਨਾਲ ਦਲੇਰੀ। ਜਿਹੜੇ ਕਹਿੰਦੇ ਆ ਟੀਕੇ ਲਾ ਕੇ ਖੇਡਦੇ ਆ ਨਾ, ਬਾਈ ਇੱਕ ਦਿਨ ਖੇਡ ਕੇ ਦੇਖੋ, ਪਤਾ ਲੱਗ ਜੂਗਾ। ਹੁੰਦੀ ਪਿੰਡੇ ਵਿੱਚ ਪਲੇਰੀ, ਆਉਂਦੀ ਨਹੀਂ ਟੀਕੇ ਨਾਲ ਦਲੇਰੀ। ਇੱਕ ਵਾਰ ਦਿਖਾਉਣੋਂ ਭੱਜ ਕੇ, ਭੁੱਕੀ ਫੀਮ ਖਾਂਦੇ ਨੇ ਰੱਜ ਕੇ, ਤੇ ਸ਼ਾਮੀਂ ਦਾਰੂ ਪੀਣ ਬਥੇਰੀ। ਕਈ ਮਰਿਆਂ ਉੱਤੇ ਰੋਟੀ ਸੇਕਣ, ਨਿੱਤ ਡਰਾਮੇ ਕਰਦੇ ਖੇਖਣ। ਚੇਤੇ ਰੱਖਿਓ ਮਿੱਤਰੋ, ਮੱਲੀਆਂ ਪਿੰਡ ਵਿੱਚ ਹੋਇਆ ਸੀ ਬੁਰਾ ਹਾਲ ਕਬੱਡੀ ਦਾ। ਦਿਲ ਕਰਦਾ ਫੇਰਾਂ ਛਿੱਤਰ, ਜਿਹੜਾ ਜਿਹੜਾ ਦਲਾਲ ਕਬੱਡੀ ਦਾ। ਦਿਲ ਕਰਦਾ ਫੇਰਾਂ ਛਿੱਤਰ, ਜਿਹੜਾ ਜਿਹੜਾ ਦਲਾਲ ਕਬੱਡੀ ਦਾ। ਆਹ ਲਾਸਟ ਲਾਈਨਾਂ ਨੇ ਬਾਈ। ਕਬੱਡੀ ਧਾਹਾਂ ਮਾਰਦੀ ਰੱਬਾ, ਮੈਂ ਕੌਡੀ ਵਿੱਚ ਮਾਂ ਨੂੰ ਲੱਭਾਂ। ਕੌਡੀ ਧਾਹਾਂ ਮਾਰਦੀ ਰੱਬਾ, ਮੈਂ ਕੌਡੀ ਵਿੱਚ ਮਾਂ ਨੂੰ ਲੱਭਾਂ। ਕੋਈ ਸਾਂਭੇ ਧੀਆਂ ਦੀਆਂ ਚੁੰਨੀਆਂ, ਮੈਨੂੰ ਕਹਿਣ ਬਾਪੂੜੀਆਂ ਪੱਗਾਂ। ਕੋਈ ਸਾਂਭੇ ਧੀਆਂ ਦੀਆਂ ਚੁੰਨੀਆਂ, ਮੈਨੂੰ ਕਹਿਣ ਬਾਪੂੜੀਆਂ ਪੱਗਾਂ। ਬੇਲਾ ਲਲਤੋਂ ਵਾਲਾ ਲਿਖਦਾ, ਉਹਨਾਂ ਦਾ ਟੋਲਾ ਜਦ ਵੀ ਦਿਖਦਾ। ਬੇਲਾ ਲਲਤੋਂ ਵਾਲਾ ਲਿਖਦਾ, ਉਹਨਾਂ ਦਾ ਟੋਲਾ ਜਦ ਵੀ ਦਿਖਦਾ, ਜਿਨ੍ਹਾਂ ਪੈਰੋਂ ਵਿਗੜਿਆ ਏ ਸੁਰਤਾਲ ਕਬੱਡੀ ਦਾ। ਦਿਲ ਕਰਦਾ ਫੇਰਾਂ ਛਿੱਤਰ, ਜਿਹੜਾ ਜਿਹੜਾ
ਦਲਾਲ ਕਬੱਡੀ ਦਾ।
ਦਿਲ ਕਰਦਾ ਫੇਰਾਂ ਛਿੱਤਰ, ਜਿਹੜਾ ਜਿਹੜਾ ਦਾ।
ਦਲਾਲ ਕਬੱਡੀ
ਪਰ ਬਿੱਲਿਆ, ਮੈਂ ਤਾਂ ਇਹ ਕਹਿਣਾ, ਤੁਸੀਂ ਹੋ ਸਾਡੇ ਸ਼ਿੰਗਾਰ ਕਬੱਡੀ ਦਾ, ਤੇ ਤੁਹਾਨੂੰ ਹੀ ਲਿਆਉਣਾ ਪੈਣਾ ਇਹ ਸੁਧਾਰ ਕਬੱਡੀ ਦਾ।
ਕਿਆ ਬਾਤ ਹੈ, ਗੱਲ ਆ ਵੀ 16 ਆਨੇ ਸੱਚੀ ਹੈ। ਇਹ ਸਾਰਿਆਂ ਨੂੰ ਰਲ ਕੇ ਲਿਆਉਣਾ ਪੈਣਾ।
ਲੈ ਵੀ ਸੁਖਰਾਜ, ਹੁਣ ਗੱਲ ਇਹ ਕਹਿਣੀ ਹੈ ਵੀ ਕੌਡੀ ਵਾਲਿਓ ਸਾਂਭ ਲਓ ਇਹ ਪਰਿਵਾਰ ਕਬੱਡੀ ਦਾ, ਕੌਡੀ ਵਾਲਿਓ ਸਾਂਭ ਲਓ ਇਹ ਪਰਿਵਾਰ ਕਬੱਡੀ ਦਾ। ਰਲ ਮਿਲ ਕੇ ਲਿਆਉਣਾ ਪੈਣਾ ਹੈ ਸੁਧਾਰ ਕਬੱਡੀ ਦਾ, ਰਲ ਮਿਲ ਕੇ ਲਿਆਉਣਾ ਪੈਣਾ
ਸੁਧਾਰ ਕਬੱਡੀ ਦਾ। ਅੱਜ ਦੇ ਦਿਨ ਦਾ।